ਤਾਂ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਡਾਕਟਰਾਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਕੀਤਾ ਗਿਆ ਏ। ਸਰਕਾਰੀ ਡਾਕਟਰਾਂ ਦੀਆਂ ਤਨਖਾਹਾਂ ਵਧਾਈਆਂ ਜਾਣਗੀਆਂ, ਡਾਕਟਰਾਂ ਨੂੰ ਤੋਹਫਾ। ਮਾਨ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਰਕਾਰੀ ਡਾਕਟਰਾਂ ਨੂੰ ਲੈ ਕੇ ਵੱਡਾ ਫੈਸਲਾ ਅੱਜ ਕੀਤਾ ਗਿਆ ਏ। ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ। ਤਨਖਾਹਾਂ ਜਿਹੜੀਆਂ ਨੇ ਉਹ ਵਧਾਈਆਂ ਜਾ ਰਹੀਆਂ ਨੇ ਡਾਕਟਰਾਂ ਦੀਆਂ ਤੇ ਕਿਤੇ ਨਾ ਕਿਤੇ ਡਾਕਟਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਸਰਕਾਰ ਨੇ ਡਾਕਟਰਾਂ ਦੀ ਮੰਗ ਮੰਨ ਲਈ ਹੈ ਤੇ ਡਾਕਟਰਾਂ ਦੀ ਤਨਖਾਹਾਂ ਦੇ ਵਿੱਚ ਹੁਣ ਵਾਧਾ ਕੀਤਾ ਜਾਵੇਗਾ। ਜਾਣਕਾਰੀ ਦੇ ਮੁਤਾਬਕ ਡਾਕਟਰਾਂ ਦੀ ਨਿਯੁਕਤੀ ਸਮੇਂ ਜਦੋਂ ਕਿਸੇ ਡਾਕਟਰ ਦੀ ਨਿਯੁਕਤੀ ਹੋਵੇਗੀ ਤਾਂ ਛਪੰਜਾ ਹਜ਼ਾਰ ਅਤੇ ਸੌ ਰੁਪਏ ਤਨਖਾਹ ਹੋਵੇਗੀ ਔਰ ਉਸ ਤੋਂ ਬਾਅਦ ਪੰਜ ਸਾਲ ਦਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਸਤਾਹਠ ਹਜ਼ਾਰ ਚਾਰ ਸੌ ਰੁਪਏ ਤਨਖਾਹ ਹੋ ਜਾਵੇਗੀ। ਇਸੇ ਤਰ੍ਹਾਂ ਦਸ ਸਾਲ ਦੀ ਨੌਕਰੀ ਪੂਰੀ ਕਰਨ ਤੋਂ ਬਾਅਦ ਡਾਕਟਰ ਦੀ ਜਿਹੜੀ ਤਨਖਾਹ, ਇੱਕ ਸਰਕਾਰੀ ਡਾਕਟਰ ਦੀ ਜਿਹੜੀ ਤਨਖਾਹ ਏ, ਦਸ ਸਾਲ ਦੀ ਨੌਕਰੀ ਪੂਰੀ ਕਰਨ ਤੋਂ ਬਾਅਦ ਤਿਰਾਸੀ ਹਜ਼ਾਰ ਰੁਪਿਆ ਅਤੇ ਛੇ ਸੌ ਰੁਪਏ ਤਨਖਾਹ ਜਿਹੜੀ ਹੋ ਜਾਵੇਗੀ। ਇਸੇ ਤਰ੍ਹਾਂ ਪੰਦਰਾਂ ਸਾਲ ਪੂਰੇ ਹੋਣ ਤੋਂ ਬਾਅਦ ਇੱਕ ਲੱਖ ਬਾਈ ਹਜ਼ਾਰ ਸੈਲਰੀ ਜਿਹੜੀ ਹੈ ਸਰਕਾਰੀ ਡਾਕਟਰ ਦੀ ਹੋਵੇਗੀ। ਤੁਹਾਨੂੰ ਇਹ ਦੱਸ ਦਿੰਨੇ ਆ ਕਿ ਇਹਨਾਂ ਡਾਕਟਰਾਂ ਦੀ ਪਹਿਲਾਂ ਤਨਖਾਹ ਕਦੋਂ ਵੱਧਦੀ ਸੀ ਤੇ ਕੀ ਮਾਪਦੰਡ ਸੀ, ਉਸ ਦੇ ਬਾਬਤ ਵੀ ਜਾਣਕਾਰੀ ਦੇ ਦਿੰਨੇ ਆ। ਸਰਕਾਰ ਦੇ ਇਸ ਫੈਸਲੇ ਤੋਂ ਪਹਿਲਾਂ ਡਾਕਟਰਾਂ ਦੀ ਜੋ ਤਨਖਾਹ ਏ ਚਾਰ ਸਾਲ ਬਾਅਦ ਤੇ ਫਿਰ ਨੌਂ ਸਾਲ ਅਤੇ ਫਿਰ ਚੌਦਾਂ ਸਾਲ ਬਾਅਦ, ਜਿਹੜਾ ਡਾਕਟਰ ਚੌਦਾਂ ਸਾਲ ਦੀ ਆਪਣੀ ਨੌਕਰੀ ਪੂਰੀ ਕਰ ਲੈਂਦਾ ਸੀ ਉਸ ਤੋਂ ਬਾਅਦ ਉਸ ਦੀ ਸੈਲਰੀ ਜਿਹੜੀ ਵਧਾਈ ਜਾਂਦੀ ਸੀ। ਤਾਂ ਲੰਬੇ ਅਰਸੇ ਤੋਂ ਮੰਗ ਵੀ ਸੀ, ਪੂਰਤੀ ਜਿਹੜੀ ਅੱਜ ਕੀਤੀ ਗਈ ਹੈ। ਸਿਹਤ ਵਿਭਾਗ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਨੇ ਨਵੇਂ ਵਰ੍ਹੇ ਦਾ ਕਹਿ ਸਕਦੇ ਆ ਕਿ ਤੋਹਫਾ ਦਿੱਤਾ ਹੈ। ਤਾਂ ਵਿੱਤ ਵਿਭਾਗ ਨੇ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਜਿਹੜਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਵੀ ਜਾਰੀ ਕਰ ਦਿੱਤਾ ਤੇ ਮੈਡੀਕਲ ਅਫਸਰਾਂ ਦੇ ਲਈ M A C P scheme ਨੂੰ ਮਨਜ਼ੂਰੀ ਮਿਲਣ ਦੌਰਾਨ ਹੁਣ ਉਹਨਾਂ ਨੂੰ ਸੇਵਾ ਦੌਰਾਨ ਤਨਖਾਹ ਦੇ ਵਿੱਚ ਜਿਹੜਾ ਵਾਧਾ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਹੁਣ ਡਾਕਟਰਾਂ ਨੂੰ ਛਪੰਜਾ ਹਜ਼ਾਰ ਸੌ ਰੁਪਏ ਪੰਜ ਸਾਲ ਦੀ ਸੇਵਾ ਤੋਂ ਬਾਅਦ ਸਤਾਹਠ ਹਜ਼ਾਰ ਚਾਰ ਸੌ ਰੁਪਏ ਅਤੇ ਦਸ ਸਾਲ ਦੀ ਸੇਵਾ ਤੋਂ ਬਾਅਦ ਤਿਰਾਸੀ ਹਜ਼ਾਰ ਛੇ ਸੌ ਰੁਪਏ ਅਤੇ ਪੰਦਰਾਂ ਸਾਲ ਦੀ ਸੇਵਾ ਤੋਂ ਬਾਅਦ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ ਤਨਖਾਹ ਜਿਹੜੀ ਹੈ ਉਹ ਦਿੱਤੀ ਜਾਵੇਗੀ।